ਜੀ ਸੰਗਤ ਜੀ, ਅੱਜ ਆਪਾਂ ਆਏ ਸੀਗੇ ਟਾਹਲੀਆਣਾ ਸਾਹਿਬ ਰਾਏਕੋਟ, ਜੋੜਾ ਘਰ ਗੁਰੂ ਘਰ ਜੀ ਦਾ, ਤੇ ਸਾਹਮਣੇ ਛਬੀਲ ਜਲ ਸੇਵਾ। ਸਾਰੇ ਜਾਣੇ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਬਾਈ ਆਪਾਂ ਟਾਹਲੀ ਸਾਹਿਬ ਤੋਂ ਆਏ ਸੀਗੇ, ਮੱਥਾ ਟੇਕ ਕੇ ਤੇ ਆਪਾਂ ਇੱਥੇ ਰੁਕੇ ਆਂ ਸਰਾਂ ਵੈਸ਼ਨੂੰ ਢਾਬਾ, ਤੁਹਾਨੂੰ ਦਿਖਾਉਣੇ ਆਗੇ। ਆਹ ਦੇਖ, ਇੱਥੇ ਦੇਖਦੇ ਆ ਖਾਣ ਪੀਣ ਚ ਕੀ ਕੁਛ ਆ ਤੇ ਆਪਾਂ ਖਾਂਦੇ ਆ। ਸਾਡੇ ਬਲੌਗ ਨਾਲ ਬਣੇ ਰਹੋ ਸਾਰੇ ਜਾਣੇ। ਅਗਲਾ ਤੇ ਆਪਣੇ ਮੋਟਰਸਾਈਕਲ ਤੇ ਆਪਣੇ ਯਾਰ ਮਿੱਤਰ ਆਉਂਦੇ ਆ, ਵਾਸ਼ਰੂਮ ਕਰਨ ਗਏ ਨੇ, ਆਉਂਦੇ ਨੇ। ਪਹਿਲੀ ਵਾਰ ਖੜੇ ਆ, ਦੇਖਦੇ ਆ ਟੇਸਟ ਬਾਈਆਂ ਦਾ ਤੇ ਦੇਖਦੇ ਆ ਖਾਣ ਪੀਣ ਨੂੰ ਕੀ ਸਿਸਟਮ ਆ ਇੱਥੇ। ਬਾਅਦ ਚ ਵੀਡੀਓ ਪਾ ਕੇ ਦੱਸਾਂਗੇ ਬਾਈ ਯਾਰ ਤੇ ਟੇਸਟ ਵਧੀਆ, ਸਾਰੇ ਜ਼ਰੂਰ ਆਇਓ। ਇੱਥੇ ਝੂਲਾ ਝੂਲਾ ਵੀ ਬਣਿਆ ਹੋਇਆ, ਤੇ ਦਿਖਾਉਣੇ ਆ ਤੁਹਾਨੂੰ। ਬੈਠਣ ਨੂੰ ਝੂਲਾ ਹੀ ਹੈਗਾ, ਉਹ ਟੁੱਟਾ ਟੁੱਟਾ ਹੈਗਾ। ਦੇਖੋ ਜਮਾ ਬਾਈ ਇਹ ਰਾਏਕੋਟ ਰੋਡ ਤੇ ਹੈਗਾ ਵੈਸ਼ਨੂੰ ਢਾਬਾ, ਸਾਹਮਣੇ ਲਿਖਿਆ ਵੀ ਹੁੰਦਾ, ਸਾਹਮਣੇ ਗੁਰੂ ਘਰ ਹੈਗਾ।
ਤੇ ਇੱਥੇ ਚਾਹ ਨਾਲ ਬਾਈ ਖਾਧੇ ਆਪਾਂ ਆਲੂ ਵਾਲੇ ਪਰੌਂਠੇ ਯਾਰ। ਐਂਡ ਤੇ ਹੀ ਬਣਾਈ ਆਪਾਂ ਵੀਡੀਓ, ਕਦੇ ਨੂੰ ਖਾ ਲਈ, ਭੁੱਲ ਕੇ, ਯਾਦ ਹੀ ਨਹੀਂ ਆਇਆ ਸੀ ਫਿਰ ਉਹ ਵੀਡੀਓ ਬਣਾਉਣੀ।